A B P Sanjha, ਤੁਹਾਨੂੰ ਰੱਖੇ ਅੱਗੇ।
ਕੀ punjab ਫੇਰ ਤੋਂ ਕਾਲੇ ਦੌਰ ਵਿੱਚ ਜਾ ਸਕਦਾ ਹੈ? ਇਹ ਮਸਲਾ ਚੁੱਕਿਆ ਹੈ punjab ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ bajwa ਨੇ। ਕੇਂਦਰ ਵਿੱਚ ਭਗਵਾ ਰੰਗ ਲਹਿਰਾਉਣ ਵਾਲੀ bjp ਆਪਣਾ ਸੰਗਠਨ punjab 'ਚ ਵੀ ਮਜ਼ਬੂਤ ਕਰ ਰਹੀ ਹੈ। rss ਦਾ ਵੀ ਏਜੰਡਾ punjab ਵਿੱਚ ਸ਼ੁਰੂ ਹੋ ਗਿਆ ਹੈ। ਸੰਘ ਦੀਆਂ ਸ਼ਾਖਾਵਾਂ ਦਾ ਵਿਸਥਾਰ ਜ਼ੋਰਾਂ ਤੇ ਹੈ। ਇਸ ਮਸਲੇ ਤੇ bajwa ਨੇ ਸੀਐਮ ਬਾਦਲ ਤੇ bjp ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ, ਦੋਵੇਂ ਪਾਰਟੀਆਂ punjab 'ਚ ਕਾਲਾ ਦੌਰ ਲਿਆਉਣ ਦੇ ਕੰਮ ਕਰ ਰਹੀਆਂ ਨੇ।
bjp ਦੀਆਂ ਸ਼ਾਖਾਵਾਂ ਜਿਹੜੀਆਂ rss ਦੀਆਂ ਪਿੰਡਾਂ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ। All India Sikh Student Federation ਨੇ ਸਿਗਨੇਚਰ ਕੈਂਪੇਨ ਸ਼ੁਰੂ ਕਰ ਲਈ। ਇਹ punjab ਦੇ ਵਿੱਚ ਇੱਕ ਵਾਰ ਫੇਰ ਦੋਨੋਂ ਕਮਿਊਨਿਟੀਜ਼ ਦੇ ਵਿੱਚ ਇੱਕ ਵਾਰ ਫੇਰ ਇਹ ਜਿਹੜਾ ਹੈ ਪੇਚਾ ਪਾਉਣ ਨੂੰ ਫਿਰਦੇ ਨੇ। ਪਹਿਲੇ ਵੀ ਪੰਦਰਾਂ ਸਾਲ ਦਾ ਜਿਹੜਾ ਅੱਤਵਾਦ ਸੀ, ਉਹਦੀ ਬੈਕਗ੍ਰਾਉਂਡ ਵੀ ਇਹੀ ਸੀ। ਇਹ ਨਵੇਂ ਸਿਰਿਓਂ ਉੱਥੇ ਫਿਰ punjab ਨੂੰ ਲੈ ਕੇ ਜਾਣਾ ਚਾਹੁੰਦੇ। ਸਾਡੀ ਚਿੰਤਾ ਕਾਂਗਰਸ ਦੀ ਬਸ ਇੰਨੀ ਹੈ ਕਿ punjab 'ਚ ਅਮਨ ਤੇ ਸ਼ਾਂਤੀ ਰਹਿਣੀ ਚਾਹੀਦੀ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।